2000 ਦੇ ਕਰੀਬ ਭਾਰਤੀਆਂ ਨੂੰ ਸਾਲ 2024 ਦੇ ਵਿੱਚ Canada ਤੋਂ Deport ਕੀਤਾ ਗਿਆ ਹੈ। ਇਹਨਾਂ 'ਚ ਉਹ ਲੋਕ ਸ਼ਾਮਲ ਸਨ ਜੋ organised crime, human rights violation ਅਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਮੌਜੂਦ ਸਨ। ਇਹ ਕਦਮ Canada ਦੀ ਸਰਕਾਰ ਵੱਲੋਂ ਕੈਨੇਡੀਅਨਸ ਦੀ ਸੇਫਟੀ ਅਤੇ ਸਿਕਿਉਰਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਤੇ ਜੇ ਸਾਲ 2019 ਤੋਂ ਲੈ ਕੇ ਸਾਲ 2023 ਦੇ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 4982 ਲੋਕਾਂ ਨੂੰ ਭਾਰਤ Deport ਕੀਤਾ ਜਾ ਚੁੱਕਿਆ ਹੈ। 2000 ਦੇ ਕਰੀਬ ਭਾਰਤੀਆਂ ਨੂੰ ਸਾਲ 2024 ਦੇ ਵਿੱਚ Canada ਤੋਂ Deport ਕੀਤਾ ਗਿਆ ਹੈ। ਇਹਨਾਂ 'ਚ ਉਹ ਲੋਕ ਸ਼ਾਮਲ ਸਨ ਜੋ organised crime, human rights violation ਅਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਮੌਜੂਦ ਸਨ। ਇਹ ਕਦਮ Canada ਦੀ ਸਰਕਾਰ ਵੱਲੋਂ ਕੈਨੇਡੀਅਨਸ ਦੀ ਸੇਫਟੀ ਅਤੇ ਸਿਕਿਉਰਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਿੱਤੇ ਗਏ ਹਨ। CBSA ਤੋਂ ਪ੍ਰਾਪਤ ਅੰਕੜਿਆਂ ਦੇ ਮੁਤਾਬਕ ਸਾਲ 2024 'ਚ Canada ਤੋਂ Deport ਕੀਤੇ ਲੋਕਾਂ ਦਾ ਅੰਕੜਾ ਪਿਛਲੇ ਸਾਲ ਨਾਲੋਂ 50% ਜ਼ਿਆਦਾ ਵਧਿਆ ਹੈ। ਸਾਲ 2023 'ਚ 1129 ਲੋਕਾਂ ਨੂੰ Deport ਕੀਤਾ ਗਿਆ ਸੀ। ਉੱਥੇ ਹੀ ਸਾਲ 2022 'ਚ 784, ਸਾਲ 2021 'ਚ 602, ਸਾਲ 2020 'ਚ 1424, ਸਾਲ 2019 'ਚ 625 ਅਤੇ ਸਾਲ 2018 'ਚ 418 ਭਾਰਤੀਆਂ ਨੂੰ Canada ਤੋਂ Deport ਕੀਤਾ ਗਿਆ ਸੀ। ਤੇ ਜੇ ਸਾਲ 2019 ਤੋਂ ਲੈ ਕੇ ਸਾਲ 2023 ਦੇ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 4982 ਲੋਕਾਂ ਨੂੰ ਭਾਰਤ Deport ਕੀਤਾ ਜਾ ਚੁੱਕਿਆ ਹੈ। ਉੱਥੇ ਹੀ ਜੇ ਹੋਰ ਦੇਸ਼ਾਂ ਦੀ ਗੱਲ ਕਰੀਏ ਤਾਂ ਇਸ ਸੂਚੀ 'ਚ ਸਭ ਤੋਂ ਵੱਧ ਲੋਕ ਮੈਕਸੀਕੋ ਦੇ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਸਾਲ 2023 ਦੇ ਵਿੱਚ 3579 ਲੋਕਾਂ ਨੂੰ Deport ਕੀਤਾ ਗਿਆ ਹੈ। CBSA ਦੇ ਸੀਨੀਅਰ ਸਪੋਕਸਪਰਸਨ ਰੈਬੇਕਾ ਪਰਡੀ ਦੇ ਵੱਲੋਂ ਕਿਹਾ ਗਿਆ ਹੈ ਕਿ Canada 'ਚ ਗੈਰ ਕਾਨੂੰਨੀ ਵਿਦੇਸ਼ੀ ਨਾਗਰਿਕਾਂ ਨੂੰ ਟਾਈਮ ਨਾਲ ਦੇਸ਼ 'ਚੋਂ ਬਾਹਰ ਕੱਢਣਾ Canada ਦੇ ਇਮੀਗ੍ਰੇਸ਼ਨ ਸਿਸਟਮ 'ਚ ਇਮਾਨਦਾਰੀ ਨੂੰ ਸਹਾਰਾ ਦੇਣ 'ਚ ਮਦਦ ਕਰਦਾ ਹੈ। ਨਾਲ ਹੀ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ Canada 'ਚ ਉਹ ਮਾਮਲੇ ਜਿਨ੍ਹਾਂ 'ਚ security, organised crime, human rights violation ਅਤੇ ਕ੍ਰਿਮੀਨੈਲਿਟੀ ਸ਼ਾਮਿਲ ਹੈ, ਉਹਨਾਂ ਕੇਸਾਂ ਨੂੰ ਸਭ ਤੋਂ ਵੱਧ ਪ੍ਰਾਇਓਰਟੀ ਨਾਲ ਨਜਿੱਠਿਆ ਜਾਂਦਾ ਹੈ ਤਾਂ ਜੋ ਕੈਨੇਡੀਅਨਸ ਦੀ ਸਿਕਿਉਰਿਟੀ ਅਤੇ ਸੇਫਟੀ ਬਰਕਰਾਰ ਰੱਖੀ ਜਾ ਸਕੇ। Canada ਬਾਰਡਰ ਸਿਕਿਉਰਿਟੀ ਏਜੰਸੀ ਦੇ ਵੱਲੋਂ ਰਿਸਕ ਮੈਨੇਜਮੈਂਟ ਪ੍ਰਣਾਲੀ ਦੇ ਅਧੀਨ ਲੋਕਾਂ ਨੂੰ Canada 'ਚੋਂ ਬਾਹਰ ਕੱਢਿਆ ਜਾਂਦਾ ਹੈ ਅਤੇ ਇਸ ਪ੍ਰਕਿਰਿਆ 'ਚ ਕਈ ਪੜਾਅ ਵੀ ਸ਼ਾਮਲ ਹੁੰਦੇ ਹਨ ਅਤੇ ਪ੍ਰੋਸੀਜਰਲ ਫੇਅਰਨੈਸ ਯਕੀਨੀ ਬਣਾਉਣ ਦੇ ਵਿੱਚ CBSA ਵੱਲੋਂ ਦੇਸ਼ ਨਿਕਾਲੇ ਦਾ ਐਕਸ਼ਨ ਉਦੋਂ ਲਿਆ ਜਾਂਦਾ ਹੈ ਜਦੋਂ ਦੂਸਰੇ ਵਿਅਕਤੀ ਦੇ ਵੱਲੋਂ ਸਾਰੇ ਕਾਨੂੰਨੀ ਰਾਹ ਅਪਣਾ ਲਏ ਜਾਂਦੇ ਹਨ ਅਤੇ ਉਸ ਦੇ ਕੋਲ ਦੇਸ਼ ਨਿਕਾਲੇ ਦੀ ਰੋਕ ਨੂੰ ਰੋਕਣ ਦੇ ਲਈ ਹੋਰ ਕੋਈ ਚਾਰਾ ਨਹੀਂ ਬਚਦਾ। ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੇ ਤਹਿਤ CBSA ਨੂੰ ਕਾਨੂੰਨੀ ਤੌਰ ਤੇ ਉਹਨਾਂ ਤਮਾਮ ਵਿਦੇਸ਼ੀ ਨਾਗਰਿਕਾਂ ਨੂੰ ਹਟਾਉਣਾ ਲਾਜ਼ਮੀ ਹੁੰਦਾ ਹੈ ਜੋ ਦੇਸ਼ ਨਿਕਾਲੇ ਦਾ ਆਰਡਰ ਦਿੱਤੇ ਜਾਣ ਤੋਂ ਬਾਅਦ ਦੇਸ਼ ਦੇ ਵਿੱਚ ਮੌਜੂਦ ਹੁੰਦੇ ਹਨ। ਰੈਡ FM ਦੇ ਲਈ Gagandeep Singh ਦੀ ਰਿਪੋਰਟ।